ਮਸਲਾ ਹੈ। ਉੱਥੋਂ ਦਾ ਇੱਕ ਸਾਬਕਾ ਸਰਪੰਚ ਗੁਰਚਰਨ ਸਿੰਘ, ਜਿਹੜਾ ਨੰਬਰਦਾਰ ਵੀ ਹੈ, ਉਹਨੇ ਇੱਕ ਪਰਿਵਾਰ ਦੀ ਜ਼ਮੀਨ ਨੱਪੀ ਹੋਈ ਹੈ, ਜਿਹਦਾ ਕਿ ਕੋਰਟ ਦੇ ਵਿੱਚ ਵੀ ਉਹ ਪ੍ਰਕਾਰ ਸਰਕਾਰ ਉਹ ਫੈਸਲਾ ਸ- ਪਰਿਵਾਰ ਦੇ ਪੱਖ 'ਚ ਹੋਇਆ ਹੋਇਆ ਹੈ। ਪਰ ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ ਦੇ ਧਿਆਨ 'ਚ ਹੈ, ਬਹੁਤ ਵਾਰ ਗੱਲਬਾਤ 'ਚ ਉਹਨਾਂ ਨਾਲ ਬੈਠੇ ਹਾਂ। ਜ਼ਿਲ੍ਹਾ ਪ੍ਰਸ਼ਾਸਨ ਨਾਲ ਸਾਫ਼ ਤੌਰ ਤੇ ਮੰਨਦਾ ਵੀ ਹਾਂ, ਉਹ ਠੀਕ ਹੈ, ਉਹ ਪਰਿਵਾਰ ਠੀਕ ਹੈ ਤੇ ਇਹ ਸਾਬਕਾ ਸਰਪੰਚ ਗੁਰਚਰਨ ਸਿੰਘ ਆ ਜਿਹੜਾ, ਉਹ ਪਰਿਵਾਰ ਨਾਲ ਧੱਕਾ ਕਰਦਾ ਹੈ। ਕਿਉਂਕਿ ਉਹ ਪਰਿਵਾਰ ਦੇ ਵਿੱਚ ਜਿਹੜਾ ਮੁਖੀ ਸੀ, ਉਹਦਾ ਨਾਮ ਵੀ ਗੁਰਚਰਨ ਸਿੰਘ ਸੀ, ਉਹਦੀ ਮੌਤ ਹੋ ਚੁੱਕੀ ਹੈ। ਉਹਦੀ ਹੁਣ ਜਿਹੜੀ ਉਹਦੀ ਜ਼ਮ- ਕ- ਪਰਿਵਾਰ ਦੇ ਕੇਸ ਦੀ ਪੈਰਵੀ ਹੈ, ਉਹਦੀ ਲੜਕੀ ਕਰ ਰਹੀ ਹੈ, ਜਿਹਦਾ ਨਾਮ ਕਿਰਨ ਹੈ। ਉਹ ਸਾਰਾ ਮਸਲਾ ਜ- ਪ੍ਰਸ਼ਾਸਨ ਦੇ ਨਾਲ ਕਈ ਵਾਰ ਮੇਜ਼ ਤੇ ਬਹਿ ਗਏ, ਪਰ ਉਹ ਪ੍ਰਸ਼ਾਸਨ ਮੰਨ ਕੇ ਵੀ, ਡੀਸੀ ਤੇ ਐਸਐਸਪੀ ਸੰਗਰੂਰ ਮੰਨ ਕੇ ਵੀ ਉਹਨੂੰ ਹੁਣ ਤੱਕ ਯਾਨੀ ਇੰਪਲੀਮੈਂਟ ਨਹੀਂ ਕਰ ਸਕੇ। ਇਹ ਤੋਂ ਬਾਅਦ ਹੁਣ ਇਲੈਕਸ਼ਨ ਦਾ ਟਾਈਮ ਆ ਗਿਆ। ਹੁਣ ਇਹ ਇਲੈਕਸ਼ਨ ਦਾ ਉਸ ਹਲਕੇ ਦਾ, ਇਸ ਸੰਗਰੂਰ ਹਲਕੇ ਦਾ ਇੰਚਾਰਜ ਆ ਜਿਹੜਾ ਇਲੈਕਸ਼ਨ ਲੜ ਰਿਹਾ, ਉਹ ਆਪ ਦਾ ਉਮੀਦਵਾਰ ਆ ਜਿਹੜਾ ਮੀਤ ਹੇਅਰ, ਜਿਹੜਾ ਤੁਹਾਡੇ ਜ਼ਿਲ੍ਹੇ ਨਾਲ ਸੰਬੰਧਿਤ ਆ। ਅਸੀਂ ਉਹਨਾਂ ਨੂੰ ਵੀ ਮਿਲੇ, ਉਹਨਾਂ ਦੇ ਬਾਹਰ 'ਚ ਬੈਠੇ ਵੀ ਧਰਨਾ ਲਾਇਆ, ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਮਸਲੇ ਨੂੰ ਲਿਆ ਵੀ ਇਹ ਤਾਂ ਪੰਦਰਾਂ ਦਿਨਾਂ ਦੇ ਵਿੱਚ ਮਸਲਾ ਮੈਂ ਹੱਲ ਕਰ ਦੂੰਗਾ। ਦਸ ਦਿਨ ਮੰਗੇ ਸੀ, ਅਸੀਂ ਉਹਨੂੰ ਪੰਦਰਾਂ ਦਿਨ ਦੇ ਵੀ ਇਹ ਤਾਂ ਗੱਲ ਹੀ ਕੋਈ ਨਹੀਂ, ਛੋਟਾ ਮਸਲਾ ਹੈ ਤੇ ਅਸੀਂ ਇਸ ਨੂੰ ਹੱਲ ਕਰ ਦਾਂਗੇ ਜੀ। ਉਹਨੇ ਮੇਰੇ ਖਿਆਲ 'ਚ ਦਸ ਦਿਨ ਮੰਗੇ, ਅਸੀਂ ਉਹਨਾਂ ਨੂੰ ਪੰਦਰਾਂ ਦਿਨ ਦਿੱਤੇ, ਯਾਨੀ ਉਹ ਪੰਦਰਾਂ ਦਿਨ ਪੂਰੇ ਹੋਇਆਂ ਨੂੰ ਦੋ ਤਿੰਨ ਦਿਨ ਉੱਤੇ ਟੱਪ ਗਏ, ਅਜੇ ਤੱਕ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਇਸ ਕਰਕੇ ਅੱਜ ਪ੍ਰੈਸ ਕਾਨਫਰੰਸ ਕਰਨ ਦਾ ਸਾਡਾ ਮਨੋਰਥ ਇਹੀ ਹੈ ਵੀ ਉਹ ਮਸਲਾ ਉਹਨਾਂ ਨੇ ਹੱਲ ਨਹੀਂ ਕੀਤਾ। ਅਸੀਂ ਉਹਨਾਂ ਨੂੰ ਦਿਨ ਜਿੰਨੇ ਮੰਗੇ ਦਿੱਤੇ, ਦੁਬਾਰੇ ਸਾਡੀ ਟੀਮ ਉਹਨਾਂ ਨਾਲ ਗੱਲਬਾਤ ਕੀਤੀ, ਫਿਰ ਉਹ ਮਤਲਬ ਜਿਵੇਂ ਜੀ ਸਿਆਸੀ ਲੋਕ ਕਰਦੇ ਨੇ, ਉਸੇ ਤਰ੍ਹਾਂ ਉਹਨੇ ਟਾਲ ਮਟੋਲ ਵਾਲੀ ਨੀਤੀ, ਯਾਨੀ ਇੱਥੋਂ ਤੱਕ ਵੀ ਇੱਕ ਬਹੁਤ ਛੋਟਾ ਕੰਮ ਕਿ ਦਫਾ ਪੰਤਾਲੀ ਲੱਗੂ ਹੋਣ ਤੋਂ ਬਾਅਦ ਵੀ ਟਰਾਂਸਫਾਰਮਰ ਲਾਹ ਕੇ ਲੈ ਗਿਆ ਉਹ ਗੁਰਚਰਨ ਸਿੰਘ ਤੇ ਉਹਦੇ ਬੰਦੇ। ਉਹ ਟਰਾਂਸਫਾਰਮਰ ਵੀ ਮੁੜ ਕੇ ਅਜੇ ਤੱਕ ਨਹੀਂ ਲੱਗਿਆ, ਜਿਹੜੀ ਕਿ ਬਹੁਤ ਛੋਟੀ ਗੱਲ ਹੈ, ਜਿਹੜੀ ਐਕਸ਼ਨ ਦੇ ਧਰਨਾ ਲਾਏ ਤੋਂ ਅਸੀਂ ਲਵਾ ਲੈਣੇ ਹੁੰਦੇ ਹਾਂ, ਸਾਡੇ ਵਾਸਤੇ ਵੀ ਕੋਈ ਏਡੀ ਗੱਲ ਨਹੀਂ ਸੀ। ਪਰ ਉਹਨਾਂ ਦੇ ਵਚਨ ਜਿਹੜੀ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ, ਉਹ ਅਜੇ ਤੱਕ ਪੂਰਾ ਨਹੀਂ ਕੀਤਾ। ਇਸ ਕਰਕੇ ਅਸੀਂ ਅੱਜ ਇਹ ਫੈਸਲਾ ਕੀਤਾ ਵੀ ਪ੍ਰੈਸ ਕਾਨਫਰੰਸ ਕਰਕੇ ਆਪਾਂ ਪ੍ਰੋਗਰਾਮ ਦਿਓ। ਅਸੀਂ ਜਿਹੜੀ ਪੰਜ ਮਈ ਹੈ ਆਉਣ ਵਾਲੀ, ਯਾਨੀ ਹੁਣ ਮਈ ਪੰਜ ਨੂੰ ਫੇਰ ਲਗਾਤਾਰ ਉਹ ਮੀਤ ਹੇਅਰ ਦੀ ਕੋਠੀ ਦੇ ਮੂਹਰੇ ਦਾ ਧਰਨਾ, ਲਗਾਤਾਰ ਪੱਕਾ ਮੋਰਚਾ ਵੀ ਲਾਵਾਂਗੇ ਤੇ ਜਿੱਥੇ ਜਿੱਥੇ ਜਾਊਗਾ ਮੀਤ ਹੇਅਰ, ਉੱਥੇ ਪਿੰਡਾਂ ਦੇ ਵਿੱਚ ਅਸੀਂ ਉਹਦਾ ਵਿਰੋਧ ਪ੍ਰਦਰਸ਼ਨ ਵੀ ਕਰਾਂਗੇ, ਕਿਉਂਕਿ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ ਹੈ ਉਹਨੇ, ਜਿਹਨੇ ਹੁਣ ਐਡੀ ਵੱਡੀ ਵਾਅਦਾ ਖਿਲਾਫੀ ਕਰਕੇ, ਜਥੇਬੰਦੀ ਦੇ ਨਾਲ ਇੱਕ ਵਾਅਦਾ ਖਿਲਾਫੀ ਕਰਕੇ, ਤੇ ਫਿਰ ਜਦੋਂ ਹੋਣੀ ਉਹ ਵਾਅਦੇ ਤੋਂ ਮੁੱਕਰ ਰਿਹਾ ਉਹ ਇਲੈਕਸ਼ਨ ਜਿੱਤਣ ਤੋਂ ਬਾਅਦ, ਫਿਰ ਪਹਿਲੇ ਵਾਅਦਿਆਂ ਦਾ ਕੀ ਬਣੂਗਾ ਤੇ ਗਾਹਾਂ ਉਹ ਕੀ ਕਰੂਗਾ? ਇਸ ਕਰਕੇ ਅਸੀਂ ਅੱਜ ਤੁਹਾਡੇ ਜਰੀਏ ਪ੍ਰੈਸ ਕਾਨਫਰੰਸ ਅਸੀਂ ਬਰਨਾਲੇ 'ਚ ਕਰ ਰਹੇ ਹਾਂ।
ਤੇ ਤੁਹਾਡੇ ਜਿਹੜੇ ਸੁਨੇਹਾ ਪਹੁੰਚਾਉਣਾ ਚਾਹੁੰਦੇ ਆਪ ਸਰਕਾਰ ਨੂੰ ਕਿ ਇਹ ਮਸਲਾ ਨਾ ਤਾਂ ਇਹ 'ਚ ਕੋਈ ਚੋਣ ਜਾਬਤੇ ਦਾ ਕੋਈ ਲੰਘਣ ਵਾਲੀ ਗੱਲ ਬਣਦੀ ਹੈ, ਕਿਉਂਕਿ ਆਲਰੇਡੀ ਅਦਾ ਕੋਰਟਾਂ ਦੇ ਫੈਸਲੇ ਨੂੰ ਇੰਪਲੀਮੈਂਟ ਹੀ ਕਰਨਾ, ਇਹ ਕੋਈ ਚੋਣ ਚੋਣ ਜਾਬਤੇ ਦੀ ਕੋਈ ਗੱਲ ਨਹੀਂ ਬਣਦੀ, ਕੋਈ ਇਹ 'ਚ ਇਕੋਨਮੀ ਦਾ ਵੀ ਕੋਈ ਸੰਬੰਧ ਨਹੀਂ ਹੈ। ਇੱਕ ਮਾਲਕ ਦੀ ਮਾਲਕੀ ਦਾ ਫੈਸਲਾ ਤੁਸੀਂ ਉਹਦੇ ਹੱਕ ਦੇ ਇੰਤਕਾਲ ਕਰਨਾ, ਤੁਸੀਂ ਉਹ ਕਾਗਜ਼ ਕਿਉਂ, ਕਿਹੜੀ ਅਪਰੋਚ ਨਾਲ ਉਹਨੇ ਰੁਕਵਾਏ ਹੋਏ ਨੇ, ਉਹ ਫੈਸਲਾ ਇੰਨਾ ਲੰਮਾ ਲਟਕਾਇਆ ਹੋਇਆ ਹੈ। ਇਸ ਕਰਕੇ ਅਸੀਂ ਸਮਝਦੇ ਹਾਂ ਵੀ ਇਹ ਟਾਲ ਮਟੋਲ ਕੀਤੀ ਜਾ ਰਹੀ ਹੈ। ਉਹ ਸਾਬਕਾ ਸਰਪੰਚ ਗੁਰਚਰਨ ਸਿੰਘ ਦੀ ਕੋਈ ਅਪਰੋਚ ਹੋਣੀ ਹੈ ਜਾਂ ਉਹਦੀ ਸਿਆਸੀ ਪਾਰਟੀਆਂ ਦੇ ਸਿਆਸੀ ਨੁਮਾਇੰਦਿਆਂ ਨਾਲ ਕੋਈ ਸਾਂਝ ਗਾਂਢ ਹੈ, ਜਿਹਦੇ ਕਰਕੇ ਉਹ ਪਰਿਵਾਰ ਨੂੰ ਲਟਕਾ ਰਿਹਾ ਹੈ ਤੇ ਉਹਨਾਂ ਦਾ ਨੁਕਸਾਨ ਕਰ ਰਿਹਾ। ਇਹ ਅਸੀਂ ਬਰਦਾਸ਼ਤ ਨਹੀਂ ਕਰ ਸਕਾਂਗੇ।
ਕਿਹੜੇ ਪਿੰਡ ਦਾ ਮਸਲਾ ਹੈਗਾ ਜੀ ਇਹ?
ਜਹਾਂਗੀਰ ਹੈ ਜੀ, ਜਹਾਂਗੀਰ ਪਿੰਡ ਧੂਰੀ ਬਲਾਕ ਦੇ ਵਿੱਚ ਪੈਂਦਾ ਹੈ, ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ ਜਹਾਂਗੀਰ।
ਸੰਗਰੂਰ ਜ਼ਿਲ੍ਹੇ।
ਮੁੱਖ ਮੰਤਰੀ ਦੇ ਹਲਕੇ ਦਾ ਪਿੰਡ ਹੈ।
ਹਾਂਜੀ, ਥੋੜਾ ਥੋੜਾ ਇਹਨੂੰ ਜੇ ਹੋਰ ਵੱਧ ਸਪਸ਼ਟ ਕਰਨਾ ਹੋਵੇ,
ਹਾਂ ਜੀ, ਮੁੱਖ ਇਹਨਾਂ ਦੇ ਵਿੱਚ।
ਇੱਕ ਮਿੰਟ, ਮੈਂ ਇੱਕ ਸਵਾਲ ਕਰਨਾ ਚਾਹਾਂਗਾ। ਤੁਸੀਂ ਜਦੋਂ ਮੰਤਰੀ ਦੀ ਜਦੋਂ ਕੋਠੀ ਤੁਸੀਂ ਘੇਰੀ ਸੀ, ਉਦੋਂ ਤੁਸੀਂ
ਸਵਾਲ ਬਾਅਦ 'ਚ ਕਰ ਲਿਓ ਤੁਸੀਂ ਮਾੜਾ ਜਿਹਾ, ਮਾ ਮਾੜਾ ਜਿਹਾ ਇਹ ਸਵਾਲ ਬਾਅਦ 'ਚ ਕਰ ਲਓ ਜੀ, ਮੈਂ ਥੋੜ੍ਹੀ ਜਿਹੀ ਕੁਛ ਹੋਰ ਵਾਧਾ ਕਰਨਾ ਚਾਹੁੰਦਾ।
ਨਹੀਂ, ਉਗਰਾਹਾਂ ਸਾਹਿਬ ਦੇ ਨਾਲ ਰਿਲੇਟਡ ਹੈਗਾ ਇਹ, ਫਿਰ ਜੈਨ ਤੋਂ
ਮੈਂ ਇੱਕ ਮਿੰਟ ਨਾ ਤੁਹਾਨੂੰ ਉਦੋਂ ਦਿਲ ਜਵਾਬ ਤਾਂ ਜਿਹਨੇ ਕਰ ਲਿਓ।
ਚਲੋ ਕਰੋ ਕੰਟੀਨਿਊ।
ਇਹ ਲਗਭਗ ਸਾਲ ਪਹਿਲਾਂ ਅਸੀਂ ਉਹਦੇ ਵਿੱਚ ਸਾਰੀ ਟੀਮ ਸ਼ਾਮਲ ਆ, ਸਾਡਾ ਵਕੀਲ ਸ਼ਾਮਲ ਹੈ, ਐਸ ਐਸ ਪੀ ਆ ਉਹਦੇ 'ਚ, ਡੀ ਸੀ ਹੈ ਉਹਦੇ 'ਚ, ਐਸ ਡੀ ਐਮ ਹੈ, ਉਹਨਾਂ ਦਾ ਮਹਿਕਮਾ ਹੈ। ਉੱਥੇ ਸਾਡੇ ਵਕੀਲ ਨੇ ਸਾਰਾ ਉਹਦਾ ਇਕੱਲੇ ਇਕੱਲੇ ਦਾ ਉਹ ਦਿਖਾਤਾ ਵੀ ਇਹਦੇ 'ਚ ਜਿਹੜੀ ਗੜਬੜ ਕਿੱਥੇ ਹੋਈ ਹੈ। ਗੜਬੜ ਕੀ ਕੀਤੀ, ਜਿਹੜਾ ਸਾਡੇ ਹੱਕ 'ਚ ਕੋਰਟ ਨੇ ਫੈਸਲਾ ਕੀਤਾ, ਥੱਲੇ ਮਨਮਰਜ਼ੀ ਦੇ ਤਹਿਤ ਹੀ ਪਟਵਾਰੀ ਨੇ ਤੇ ਤਹਿਸੀਲਦਾਰ ਨੇ ਰਲ ਕੇ ਜਿਹੜਾ ਇਹ ਗੁਰਚਰਨ ਸਾਬਕਾ ਸਰਪੰਚ ਹੈ ਉਹਦੇ ਨਾਲ ਕਰਤਾ। ਕੋਰਟ ਨੂੰ ਵੀ ਜਾਂਦੀ ਮੰਨਿਆ ਨਹੀਂ ਜੇ ਕਹਿਣਾ ਹੋਵੇ ਥੱਲੇ ਅਧਿਕਾਰੀਆਂ ਨੇ। ਹੁਣ ਬਣਦੀ ਤਾਂ ਇਹ ਸੀ ਗਿਆ ਕਿ ਉਹ ਪਟਵਾਰੀ ਤੇ ਤਹਿਸੀਲਦਾਰ ਵੀ ਅੰਦਰ ਹੁੰਦੇ, ਹੱਕ ਤਾਂ ਜੇ ਕੋਈ ਕਾਨੂੰਨੀ ਗੱਲ ਕਹਿੰਦਾ ਤਾਂ ਬਣਦਾ ਸੀ। ਕਿਸੇ ਨੇ ਉਹ 'ਤੇ ਵਿਭਾਗੀ ਕਾਰਵਾਈ ਨਹੀਂ ਕਰੀ, ਉਹਦਾ ਨੋਟਿਸ ਵੀ ਨਹੀਂ ਲਿਆ ਕਿਸੇ ਨੇ, ਜਦੋਂ ਕਿ ਡੀ ਸੀ ਨੂੰ ਪਤਾ ਹੈ ਤੇ ਐਸ ਐਸ ਪੀ ਨੂੰ ਪਤਾ ਹੈ ਵੀ ਐਡਾ ਨੰਗਾ ਚਿੱਟਾ ਧੱਕਾ ਹੈ। ਸਾਡੇ ਨਾਲ ਉਦੋਂ ਅਸੀਂ ਉਹ ਉਸ ਮੌਕੇ ਵਾਹਣ 'ਤੇ ਕਬਜ਼ਾ ਕਰਕੇ ਝੋਨਾ ਲਾਤਾ ਸੀ ਵੀ ਠੀਕ ਆ, ਜੋ ਤੁਸੀਂ ਕਰਨਾ ਕੋਟਾ ਤੁਹਾਡੇ ਦੇਖ ਲਾਂਗੇ, ਆਡੀ ਜਿਹੜਾ ਕੁਝ ਚੱਲੂ, ਅਸੀਂ ਉਹ 'ਤੇ ਕਬਜ਼ਾ ਕਰ ਲਿਆ ਸੀ, ਝੋਨਾ ਲਾਤਾ ਸੀ। ਜਦੋਂ ਅਸੀਂ ਬੈਠੇ ਹਾਂ ਇਸ ਗੱਲਬਾਤ 'ਚ, ਉੱਦੇ ਸਾਨੂੰ ਕਹਿੰਦੇ ਵੀ ਕੇਰਾਂ ਤੁਹਾਨੂੰ ਪੰਤਾਲੀ ਲਾਉਣੀ ਪਊਗੀ ਇਹਦੇ 'ਤੇ, ਸਿਰਫ ਦੋ ਮਹੀਨਿਆਂ ਦਾ ਸਮਾਂ ਦੇ ਦਿਓ। ਅਸੀਂ ਦੋ ਮਹੀਨਿਆਂ 'ਚ ਇਹ ਉਧਰਲਾ ਇੰਤਕਾਲ ਤੋੜ ਕੇ ਇੱਧਰਲੇ ਨੌ ਕਰ ਦਿਆਂਗੇ, ਕਿਉਂਕਿ ਇੱਧਰਲੀ ਗੱਲ ਠੀਕ ਹੈ, ਕੋਰਟ ਦਾ ਹੋਇਆ ਫੈਸਲਾ। ਜਾਂਦੀ ਉਹ ਦੋ ਮਹੀਨੇ ਦੇ ਬਾਈ ਸਾਲ ਲੰਘ ਗਿਆ। ਹੁਣ ਵੀ ਜਦੋਂ ਅਸੀਂ ਮਿਲਦੇ ਹਾਂ ਡੀ ਸੀ ਨੂੰ, ਜਾਂਦੀ ਉਹ ਕਿਸੇ ਥਹੁ ਪੱਤਰ ਨਹੀਂ ਲਾਉਂਦੇ। ਉਹ ਤਾਂ ਕਹਿੰਦੇ ਜੀ ਮੈਨੂੰ ਵਿੱਚ ਪਾਰਟੀ ਬਣਾ ਲਿਆ, ਕੋਰਟ ਮੈਨੂੰ ਵਿੱਚ ਘੜੀਸੂਗੀ। ਐਸ ਡੀ ਐਮ ਦੇ ਨਾਂ ਬਾਈ ਨੇਮ ਨਹੀਂ ਤਾਂ ਕੋਈ ਅਧਿਕਾਰੀ ਆ ਉਹਦੀ ਕੁਰਸੀ ਦੇ ਖਿਲਾਫ ਤਾਂ ਹੋ ਜੇ, ਜਾਂਦੀ ਉਹਦਾ ਬਾਈ ਨੇਮ ਪਾ ਕੇ ਉਸ ਬੰਦੇ ਨੇ ਉਹਦੇ ਖਿਲਾਫ ਰਿਟ ਪਾਤੀ। ਉਹ ਸਾਰੇ ਥਾਵਾਂ ਤੋਂ, ਤਿੰਨਾਂ ਥਾਵਾਂ ਤੋਂ ਜਿਹੜਾ ਇਹਨਾਂ ਦਾ ਮਾਲ ਮਹਿਕਮਾ ਤਾਹਾਂ ਤੇ ਤੁਰਿਆ ਜਾਂਦਾ, ਸਾਰੇ ਥਾਂ ਤੋਂ ਉਹਦੀ ਰਿਟ ਵੀ ਖਾਰਜ ਹੋ ਗਈ। ਇਹਦੇ ਬਾਵਜੂਦ ਉਹ ਇਹਦਾ ਨਾਂ ਚੜਾਉਣ ਨੂੰ ਤਿਆਰ ਨਹੀਂ ਹੈਗੀ। ਜਦੋਂ ਅਸੀਂ ਇਸ ਮਸਲੇ ਤੇ ਮੀਤ ਹੇਅਰ ਸਾਹਿਬ ਨੂੰ ਮਿਲਣਾ ਸੀਗੇ, ਇੱਥੇ ਧਰਨਾ ਵੀ ਸੀ ਉਹਨਾਂ ਦੇ ਬਾਹਰ 'ਚ, ਜਿਹੜੇ ਸਾਰੇ ਸਾਰਿਆਂ ਨੇ ਦਿੱਤਾ ਹੋਇਆ ਸੀਗਾ
ਦੋ ਦੋ ਚੇਤਾਵਨੀ ਪੱਤਰ ਦੇਣ ਵਾਸਤੇ, ਚੇਤਾਵਨੀ ਪੱਤਰ ਦੇਣ ਵਾਸਤੇ ਲਾਇਆ ਧਰਨਾ।
ਹੈਂ ਚੇਤਾਵਨੀ ਪੱਤਰ ਦੇਣ ਵਾਸਤੇ, ਜਿਹੜਾ ਉਹਨਾਂ ਨੇ ਕਣਕ ਵਾਲਾ ਜਿਹਨੂੰ ਉਹ ਕਰਤਾ ਸੀਗਾ ਵੀ ਮੰਡੀਆਂ ਖਤਮ ਕਰਨ ਵਾਲਾ। ਉਦੋਂ ਹੀ ਉਹ ਉਹਨਾਂ ਨੇ ਲੋੜ ਸਮਝੀ ਵੀ ਦਰ ਦਰ ਜਾਣਾ, ਤੇਰੇ ਬਾਹਰ ਕੇ ਲੋਕ ਇਕੱਠੇ ਹੋ ਕੇ ਆਏ ਬੈਠੇ ਹੈ, ਵੀ ਉਹਨਾਂ ਦੀ ਸੁਣੋ। ਅਸੀਂ ਮਸਲਾ ਜਿਹਾ ਗੰਭੀਰ ਸਾਨੂੰ ਲੱਗਦਾ, ਸਾਨੂੰ ਲੱਗਦਾ ਵੀ ਯਾਰ ਕੋਈ ਨਹੀਂ ਉਹ ਆਇਆ, ਜਿੱਥੇ ਉਹ ਹੈਗਾ ਅਸੀਂ ਮਿਲ ਲਾਂਗੇ। ਸੰਪਰਕ ਕੀਤਾ, ਸਾਨੂੰ ਕਹਿੰਦੇ ਮਹਿਲ ਕਲਾਂ ਆ ਜਾਓ। ਅਸੀਂ ਇੱਥੋਂ ਤੁਰ ਪਏ। ਜਾਂਦੀ ਮਹਿਲ ਕਲਾਂ ਜਾਂਦਿਆਂ ਨੂੰ ਕਹਿੰਦੇ ਉਹ ਤਾਂ ਪਿੰਡਾਂ 'ਚ ਗੇੜਾ ਦੇਣ ਲੱਗਿਆ, ਜਿੱਥੇ ਉਹ ਮਿਲੂਗਾ ਤੁਸੀਂ ਗੱਲ ਕਰ ਲਓ। ਅਸੀਂ ਕਿਹਾ ਵੀ ਐਂ ਥੋੜ੍ਹੀ ਪਿੰਡਾਂ 'ਚ ਤੁਰੇ ਫਿਰਾਂਗੇ। ਮੁੜ ਕੇ ਜਦੋਂ ਲੱਗਿਆ ਵੀ ਇਹ ਕੋਈ ਨਾ ਕੋਈ ਕਾਰਵਾਈ ਕਰਨਗੇ, ਸਾਨੂੰ ਉਹਨਾਂ ਦਾ ਹੀ ਸੁਨੇਹਾ ਆਉਂਦਾ ਵੀ ਤੜਕੇ ਤੁਸੀਂ ਸਹੀ ਅੱਠ ਵਜੇ ਆ ਜਾਓ। ਅਸੀਂ ਕਿਹਾ ਵੀ ਦੇਖੋ ਜੇ ਲੇਟ ਹੋ ਸਕਦਾ ਕੁਛ, ਨੌ ਵਜੇ ਦਾ ਤੈਅ ਹੋ ਗਿਆ। ਅਸੀਂ ਪੌਣੇ ਨੌ ਦੀ ਕੋਠੀ ਮੂਹਰੇ ਪਹੁੰਚ ਗਏ, ਉਹ ਮੌਜ ਨਾਲ ਚੰਡੀਗੜ੍ਹ ਵੱਜਿਆ। ਸਾਨੂੰ ਫੋਨ ਕਰਨ ਦੀ ਖੇਚਲ ਵੀ ਨਹੀਂ ਸਮਝੀ। ਜਣ ਦੀ ਧਰਤੀ ਤੇ ਪੈਰ ਤਾਂ ਐਂ ਚੱਕੇ ਜਾਂਦੇ ਆ ਜਿਹੜੇ ਕਹਿੰਦੇ ਸੀ ਲੋਕਾਂ ਨੇ ਚੁਣਿਆ। ਤੇ ਜਦੋਂ ਸਾਡੇ ਨਾਲ ਗੱਲ ਹੋਈ, ਉਹ ਕਹਿੰਦਾ ਸਾਨੂੰ ਐਂ ਲੱਗਿਆ ਵੀ ਆਮ ਲੋਕ ਹੈ। ਅਸੀਂ ਕਿਹਾ ਵੀ ਤੁਹਾਨੂੰ ਆਮ ਲੋਕਾਂ ਨੇ ਵਹਾਇਆ ਇਸ ਥਾਂ ਤੇ, ਜਿਹਨਾਂ ਨੂੰ ਹੁਣ ਤੁਸੀਂ ਆਮ ਲੋਕ ਕਹਿੰਦੇ ਹੋ, ਉਹਨਾਂ ਉਹਨਾਂ ਨੇ ਤੁਹਾਨੂੰ ਪਾਵਰ ਦਿੱਤੀ ਹੈ। ਫਿਰ ਅਗਲੇ ਦਿਨ ਸਾਡੇ ਨਾਲ ਬਾਰਾਂ ਵਜੇ ਗੱਲ ਹੋਈ। ਬਾਰਾਂ ਵਜੇ ਆ ਸਾਰੀਆਂ ਗੱਲਾਂ ਜਿਹੜੀਆਂ ਪ੍ਰਧਾਨ ਨੇ ਗਈਆਂ ਉਹਨਾਂ ਨਾਲ ਹੋਈਆਂ। ਉਹ ਕਹਿੰਦੇ ਵੀ ਜਮਾਂ ਗੱਲ ਜਾਇਜ਼ ਹੈ। ਉਹਨਾਂ ਦੇ ਨਾਲ ਕਿਤੇ ਮੀਤ ਹੇਅਰ ਦੇ ਕੋਈ ਪਟਵਾਰੀ ਵੀ ਇਹਦੇ ਨਾਲ ਹਰ ਵਕਤ ਨਾਲ ਹੀ ਰਹਿੰਦਾ। ਮੈਂ ਇਹ ਪਟਵਾਰੀ ਸਾਹਿਬ ਨੂੰ ਪੁੱਛ ਲਓ, ਕਾਗਜ਼ ਉਹਦੇ ਉਹਨੂੰ ਦਿਖਾਤੇ, ਉਹ ਵੀ ਕਹਿੰਦਾ ਇਹ ਤਾਂ ਕੋਈ ਰੌਲੇ ਨਹੀਂ ਹੈਗਾ। ਅਸੀਂ ਕਿਹਾ ਵੀ ਦੋ ਕਾਰਵਾਈਆਂ ਬਣਦੀਆਂ, ਤਹਿਸੀਲਦਾਰ ਤੇ ਕਰੋ, ਨਾਲ ਉਸ ਮੌਕੇ ਤੇ ਜਿਹੜਾ ਪਟਵਾਰੀ ਉਹ ਤੇ ਕਰੋ। ਟਰਾਂਸਫਾਰਮਰ ਲੈ ਗਿਆ, ਚੁਤਾਲੀ ਦਫਾ ਲੱਗੀ ਜਦੋਂ ਤਾਂ ਤੁਹਾਡਾ ਕੰਮ ਸੀਗਾ। ਜੇ ਨਾ ਚੁਤਾਲੀ ਦਫਾ ਲੱਗੀ ਹੁੰਦੀ ਸਾਡਾ ਕਬਜ਼ਾ ਸੀ, ਆਪੇ ਸਾਂਭ ਲਾਂਦੇ, ਉਹਨੂੰ ਦੇਖ ਲਾਂਦੇ। ਜਾਂਦੀ ਉਹਦੀ ਕਹਿੰਦੇ ਪੜਤਾਲ ਕਰਾਂਗੇ। ਅਸੀਂ ਫਿਰ ਤੁਹਾਡਾ ਚੁਤਾਲੀ ਦਫਾ ਲੱਗਿਆ, ਅਸੀਂ ਵਾਹਣ 'ਚ ਵੜਾਂਗੇ, ਫਿਰ ਤੁਸੀਂ ਇਹਦੀ ਵੀ ਪੜਤਾਲ ਕਰ ਲਿਓ। ਜਾਂਦੀ ਇਹਦੇ ਬਾਵਜੂਦ ਉੱਧਰ ਕੋਈ ਕਾਰਵਾਈ ਨਹੀਂ ਹੋਈ। ਜਾਂਦੀ ਇੰਨਾ ਨੰਗਾ ਚਿੱਟਾ ਹੈ। ਜਿਹੜੀ ਸਰਕਾਰ ਇਹ ਕਹਿੰਦੀ ਸੀ ਅਸੀਂ ਤਾਂ ਹਾਂ ਹੀ ਆਮ ਲੋਕਾਂ ਦੀ ਤੇ ਅਸੀਂ ਲੋਕਾਂ ਨੂੰ ਸਾਨੂੰ ਇਨਸਾਫ ਦੇਵਾਂਗੇ, ਇੱਥੇ ਬਦਲਾਅ ਲਿਆ ਦਿਆਂਗੇ।
ਰਕਬਾ ਕਿੰਨਾ ਕੁ ਹੈ ਕਮੇਟੀ?
ਰਕਬਾ ਸੋਲਾਂ ਕਨਾਲ ਹੈ। ਇਹਦੇ ਨਾਲ ਹੀ ਹੈ ਸੋਲਾਂ ਵਿੱਘੇ ਹੈ।
ਸੋਲਾਂ ਵਿੱਘੇ, ਸੋਲਾਂ ਵਿੱਘੇ,
ਇਹਦੇ ਨਾਲ ਹੀ ਉਹ ਬਾਕੀ ਦਾ ਕਿੰਨਾ ਉਹ ਕਿੱਲੇ ਦੇ ਲਗਭਗ ਪਤਾ ਨਹੀਂ ਜ਼ਿਆਦਾ ਉੱਥੋਂ ਥਾਂ ਨੌ ਕਨਾਲਾਂ ਥਾਂ ਹੋਇਆ,
ਨੌ ਵਿੱਘੇ,
ਨੌ ਵਿੱਘੇ।
ਨੌ ਵਿੱਘੇ
ਨੌ ਵਿੱਘੇ, ਨੌ ਵਿੱਘੇ ਥਾਂ ਹੋਰ ਹੈ। ਉਹ ਉਹਦੇ ਚਾਚੇ ਦਾ ਹੈ। ਚਾਚੇ ਦੇ ਨੇ ਮਤਲਬ ਇਹਨੂੰ ਦਿੱਤਾ ਹੋਇਆ ਮੁਖਤਿਆਰਨਾਮਾ। ਅਸੀਂ ਕਿਹਾ ਵੀ ਜਾਂ ਤਾਂ ਤੁਸੀਂ ਮੁਖਤਿਆਰਨਾਮਾ ਜਾਲੀ ਕਰ ਦਿਓ, ਜੇ ਤੁਸੀਂ ਮੁਖਤਿਆਰਨਾਮੇ ਨੂੰ ਠੀਕ ਮੰਨਦੇ ਹੋ ਤੁਸੀਂ ਉਸ ਵਾਹਣ 'ਚ ਵੀ ਵੜਨ ਨਹੀਂ ਦੇ ਰਹੇ।
ਇਹ ਸੋਲਾਂ ਤੋਂ ਅੱਡ ਹੈ ਨੌ?
ਹੂੰ।
ਇਹ ਉਹ ਅੱਡਾ
ਯਾਨੀ
ਸੋਲਾਂ ਤੋਂ
ਇਹ ਵੱਖਰਾ ਹੈ।
ਉਹ ਨੌ ਦੇ ਵਿੱਚ ਵੀ ਨਹੀਂ ਵੜਨ ਦੇ ਰਹੇ,
ਉਹ ਉਹਦੇ ਵੀ ਨਹੀਂ ਵੜਨ ਦੇ ਰਹੇ,
ਵੀ ਜਿਹੜਾ ਝਗੜੇ ਵਾਲਾ ਹੈ ਨਹੀਂ।
ਕੋਈ ਝਗੜਾ ਹੀ ਨਹੀਂ ਉਹਦਾ।
ਨਹੀਂ ਝਗੜਾ ਤੇ ਕੋਈ ਝਗੜਾ
ਅਸੀਂ ਕਿਹਾ ਝਗੜਾ ਤਾਂ ਤਾਂ ਹੀ ਬਣਦਾ ਨਾ ਵੀ ਜਾਂ ਤੁਸੀਂ ਇਹਦੀ ਪੜਤਾਲ ਕਰ ਲਓ।
ਉਹਦੇ 'ਚ ਹੁਣ ਉਹਦੇ 'ਚ ਕਬਜ਼ਾ ਕਿਹਦਾ ਹੁਣ ਨੌ ਵਿੱਘਿਆਂ 'ਚ?
ਉਹ ਆ
ਹੁਣ ਤਾਂ ਕਿਸੇ ਦਾ ਨਹੀਂ ਕਬਜ਼ਾ, ਦੋਨੇ ਵਿਹਲੇ ਪਿਆ, ਪੰਤਾਲੀ ਤੇ ਇਕੱਲੇ ਤੇ ਲੱਗੀ, ਉਹਤੇ ਕੋਈ ਪੰਤਾਲੀ ਨਹੀਂ ਲੱਗੀ, ਉਹ
ਉੱਤੇ ਵੀ ਪੰਤਾਲੀ ਲੱਗੀ ਹੈ।
ਮੁਖਤਿਆਰ ਮੁਖਤਿਆਰੇ ਖਾਸ ਹੈ ਉਹਦਾ ਕਿ ਜਾਂ ਆਮ?
ਵਿਹਲਾ ਪਿਆ।
ਨੌ ਵਿੱਘਿਆਂ ਦਾ।
ਉਹ ਮੁਖਤਿਆਰ ਖਾਸ ਹੈ।
ਮੁਖਤਿਆਰ
ਮੁਖਤਿਆਰ ਆਮ,
ਹੂੰ।
ਆਮ।
ਮੁਖਤਿਆਰ ਆਮ।
ਮੁਖਤਿਆਰੀ ਆਮ ਉਹਨੂੰ ਦਿੱਤਾ ਹੋਇਆ ਹੈ। ਹੁਣ ਜੇ ਇੱਦਾਂ ਇੰਨਾ ਨੰਗੇ ਚਿੱਟੇ ਕਾਗਜ਼ੀ ਸਾਰਾ ਕੁਛ ਹੋਣ ਦੇ ਬਾਵਜੂਦ ਇਹ ਜਾਂ ਤਾਂ ਤੁਸੀਂ ਉਹਦਾ ਰੱਦ ਕਰ ਦਿਓ ਜਿਹੜਾ ਉਹਨੂੰ ਮੁਖਤਿਆਰਨਾਮਾ ਦਿੱਤਾ ਵੀ ਕੋਈ ਜਾਲੀ ਬਣਾਇਆ। ਜੇ ਤੁਸੀਂ ਮੁਖਤਿਆਰਨਾਮੇ ਨੂੰ ਸਹੀ ਮੰਨਦੇ ਹੋ ਫਿਰ ਤੁਸੀਂ ਉਹਦੇ 'ਤੇ ਵੀ ਤੁਹਾਡੀ ਇੱਕ ਹਿਸਾਬ ਨਾਲ ਰੋਕ ਲੱਗੀ ਹੋਈ ਹੈ। ਅਸੀਂ ਉਹਦੇ ਕਹਿ ਕੇ ਆਏ ਵੀ ਜੇ ਇਹ ਤੁਸੀਂ ਫੈਸਲਾ ਨਹੀਂ ਕਰਦੇ ਅਸੀਂ ਵਾਹਣ ਦੇ ਵਿੱਚ ਵੜਾਂਗੇ, ਤੁਸੀਂ ਜਿਹੜਾ ਸਾਡੇ ਤੇ ਕਾਰਵਾਈ ਕਰਨੀ ਕਰ ਲਿਓ। ਅਸੀਂ ਵਾਹਣ 'ਚ ਵੀ ਵੜਾਂਗੇ। ਗਾਹਾਂ ਵਾਲੀ ਜਿਹੜੀ ਫਸਲ ਆ ਕਣਕ ਵੱਢਣ ਤੋਂ ਲੋਕਾਂ ਨੇ ਵੱਢ ਵਾਹਣ ਵਿਹਲੇ ਹੋਣੇ, ਉਦੋਂ ਝੋਨਾ ਬੀਜਿਆ ਜਾਣਾ ਜਾਂ ਉਦੋਂ ਪਹਿਲਾਂ ਕੋਈ ਪੱਠਿਆਂ ਦੀ ਗੱਲ ਹੋ ਸਕਦੀ ਹੈ। ਅਸੀਂ ਸਾਡੀ ਤੋਂ ਥੋੜ੍ਹੇ ਵਿਹਲੇ ਹੋਏ, ਅਸੀਂ ਵਾਹਣ 'ਤੇ ਕਬਜ਼ਾ ਕਰਾਂਗੇ। ਅਤੇ ਨਾਲ ਜਿਹੜੇ ਇੱਧਰ ਪ੍ਰਧਾਨ ਜੀ ਨੇ ਕਿਹਾ ਵੀ ਇਹਦੇ ਬਾਹਰ ਧਰਨਾ ਵੀ ਚੱਲੂ ਅਤੇ ਜਿੱਥੇ ਆਉਣਗੇ, ਆਮ ਤੌਰ 'ਤੇ ਸਾਡਾ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਸੱਦਾ ਆਇਆ ਹੋਇਆ ਸੀਗਾ, ਉਹ ਸਾਰੇ ਪੰਜਾਬ 'ਚ ਤੁਹਾਨੂੰ ਪਤਾ ਚੱਲ ਰਿਹਾ, ਡਾਂਗ ਸੋਟੀ ਵੀ ਚੱਲ ਰਹੇ ਹਾਂ, ਅਸੀਂ ਇਹਦੇ ਬਾਵਜੂਦ ਵਿਰੋਧ ਕਰ ਰਹੇ ਹਾਂ। ਅਤੇ ਠੀਕ ਹੈ, ਫਿਰ ਜੇ ਇਹਨਾਂ ਨੂੰ ਐਡੀ ਵੱਡੀ ਪਾਵਰ 'ਚ ਆਏ ਵੇ ਆ, ਇਹਨੂੰ ਲੱਗਦਾ ਵੀ ਸਾਨੂੰ ਕੋਈ ਕੀ ਕਰ ਦੂ, ਅਸੀਂ ਤਾਂ ਜਿੱਤੀ ਖੜ੍ਹੇ ਹਾਂ। ਇਹ ਪਤਾ ਲੱਗੂ ਜਦੋਂ ਪਿੰਡ ਪਿੰਡ ਜਾ ਕੇ ਜਵਾਬ ਦੇਣਾ ਪਿਆ, ਜਿੱਤੇ ਖੜ੍ਹੇ ਹੋ ਕੋਈ ਝਿਆੜ ਨਿਕਲਦੀ ਹੈ।
ਪੰਦਰਾਂ ਦਿਨ ਦਾ ਸਮਾਂ ਤੁਸੀਂ ਪਹਿਲਾਂ ਦਿੱਤਾ ਸੀ, ਤਿੰਨ ਚਾਰ ਦਿਨ ਉੱਪਰ ਲੰਘ ਗਏ, ਪੰਦਰਾਂ ਦਿਨ ਦਾ ਸਮਾਂ ਹੁਣ ਦੇ ਰਹੇ ਹੋ। ਜਦੋਂ ਮਾਮਲਾ ਪੇਚੀਦਾ, ਫਿਰ ਇੰਨਾ ਲੰਮਾ ਸਮਾਂ ਦੇਣ ਦਾ ਕਾਰਨ?
ਦੇਖੋ, ਸਾਨੂੰ ਅਸੀਂ ਇੱਕ ਇੱਕ ਅਸੀਂ ਧਿਰ, ਇੱਕ ਸਰਕਾਰ ਧਿਰ, ਇੱਕ ਵਿਰੋਧੀ ਧਿਰ ਹੈ। ਅਸੀਂ ਲੋਕਾਂ ਨੂੰ ਇਹ ਦਿਖਾਉਣਾ ਹੁੰਦਾ ਵੀ ਯਾਰ ਦੇਖੋ ਇੰਨਾ ਸਮਾਂ ਦਿੱਤਾ ਵੀ ਜਿਹੜਾ ਦੋ ਮਹੀਨਿਆਂ 'ਚ ਉਹਨਾਂ ਦੇ ਅਧਿਕਾਰੀਆਂ ਨੂੰ ਸਾਲ ਦਿੱਤਾ, ਇਹਨਾਂ ਨੇ ਪੰਦਰਾਂ ਦਿਨਾਂ 'ਚ ਅਸੀਂ ਕਿਹਾ ਵੀ ਤੁਸੀਂ ਸਾਡਾ ਮਸਲਾ ਪੰਦਰਾਂ ਦਿਨਾਂ 'ਚ ਹੱਲ ਕਰ ਦਿਓ, ਪੰਦਰਾਂ ਨਹੀਂ ਕਰਿਆ, ਲਗਭਗ ਇਹ ਪੰਦਰਾਂ ਦਿਨ ਹੋਰ ਬਣ ਗਏ ਹੈ,
ਨਹੀਂ ਬਣਾਉਂਦਾ।
ਜਾਣੀ ਪੰਦਰਾਂ ਦਿਨਾਂ ਦਾ ਅਸੀਂ ਹੋਰ ਦਿੱਤਾ। ਜਦੋਂ ਅਸੀਂ ਪੰਦਰਾਂ ਦਿਨ ਬਾਹਰ ਤੋਂ ਬਾਅਦ ਆ ਗਏ, ਉਹਦੇ ਬਾਹਰ 'ਚ ਬੈਠਾਂਗੇ, ਜੇ ਸਾਨੂੰ ਕਹੇ ਕੋਈ ਤੁਸੀਂ ਭਾਈ ਬਾਹਰ 'ਚ ਕਿਉਂ ਬੈਠੇ ਹੋ, ਕਿਉਂਕਿ ਜਦੋਂ ਬੈਠੇ ਸੀਗੇ ਉਦੋਂ ਧੁਰ ਤੱਕ ਤੱਕ ਫੋਨ ਆਉਂਦੇ ਸੀਗੇ ਇਹਨਾਂ ਦੇ ਵੀ ਤੁਸੀਂ ਉਹਦੇ ਮੰਤਰੀ।
ਮਤਲਬ ਤੁਹਾਡੇ ਤੁਸੀਂ ਘਿਰਾਓ ਦੇ ਸੱਦੇ ਨੂੰ ਅੱਜ ਤੋਂ ਪੰਦਰਾਂ ਦਿਨ ਬਾਅਦ ਅਮਲ 'ਚ ਲਿਆਉਂਗੇ?
ਹਾਂਜੀ ਹਾਂ ਜੀ, ਪੰਜ ਤਰੀਕ ਲਿਖੀ ਕਹੀ ਵੀ ਹੈ,
ਪੰਜ ਮਈ।
ਪੰਜ ਮਈ।
ਪੰਜ ਵਜੇ।
ਪੰਜ ਮਈ
ਦੇਖੋ ਇਹ
ਸਾਡਾ ਤਾਂ
ਹੈ, ਧਰਨਾ ਸ਼ੁਰੂ ਹੋਊਗਾ। ਘਰੋਂ ਚੀਜ਼ ਕੁਛ ਹੋਰ ਹੁੰਦੀ ਹੈ, ਅਸੀਂ ਧਰਨਾ ਸ਼ੁਰੂ ਕਰਾਂਗੇ।
ਧਰਨਾ।
ਦੇਖੋ ਇਹ ਐਡੀ ਵੱਡੀ ਧੱਕੇਸ਼ਾਹੀ ਆ ਵੀ ਉਸ ਪਰਿਵਾਰ ਦੀ ਜ਼ਮੀਨ ਸੋਲਾਂ ਵਿੱਘੇ ਜ਼ਮੀਨ ਉਹ ਲੈ ਗਏ, ਨੌ ਵਿੱਘੇ ਦੂਜੀ ਲੈ ਗਏ, ਘਰ ਦੀ ਕੁਰਕੀ ਲਿਆ ਕੇ ਘਰ ਦਾ ਸਮਾਨ ਵੀ ਕੱਢ ਕੇ ਬਾਹਰ ਛੱਡਤਾ ਸੀਗਾ। ਸਾਰੇ ਪਿੰਡ ਨੇ ਇਕੱਠੇ ਹੋ ਕੇ ਜਾਣੀ ਘਰ 'ਤੇ ਦੁਬਾਰੇ ਕਬਜ਼ਾ ਕੀਤਾ ਹੈਗਾ। ਜਾਣੀ ਐਡੀ ਨੰਗੀ ਚਿੱਟੀ ਧੱਕੇਸ਼ਾਹੀ ਆ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦਫ਼ਤਰ ਦੇ ਵਿੱਚ ਗੁਰਚਰਨ ਸਿੰਘ ਬਹਿੰਦਾ ਰੋਜ਼ ਆ ਕੇ। ਅਸੀਂ ਇਸ ਮਸਲੇ ਦੇ ਵਿੱਚ ਐਮ ਐਲ ਏ ਨਰਿੰਦਰ ਕੌਰ ਭਰਾਜ ਨੂੰ ਮਿਲਿਆ, ਅਸੀਂ ਜਿਹੜਾ ਮੰਤਰੀ ਹੈਗਾ ਅਮਨ ਅਰੋੜਾ ਸਾਹਿਬ ਉਹਨਾਂ ਨੂੰ ਮਿਲਿਆ, ਇਹਨਾਂ ਨੂੰ ਮਿਲਿਆ। ਜਾਣੀ ਸਰਕਾਰ ਵਾਲੇ ਪਾਸਿਓਂ ਕੁਝ ਜਮਾਂ ਨੰਗੀ ਚਿੱਟੀ ਧੱਕੇਸ਼ਾਹੀ ਆ। ਜਾਣੀ ਇੱਕ ਟਰਾਂਸਫਾਰਮ ਜਿਹੜਾ ਪ੍ਰਧਾਨ ਜੀ ਨੇ ਦੱਸਿਆ, ਟਰਾਂਸਫਾਰਮ ਪੰਤਾਲੀ ਲੱਗੀ ਚਲਾ ਲਿਆ, ਉਹ ਟਰਾਂਸਫਾਰਮ ਅਜੇ ਤੱਕ ਰੱਖ ਰੱਖਿਆ ਨਹੀਂ ਗਿਆ ਹੈਗਾ। ਇਸ ਕਰਕੇ ਇਹ ਆ ਵੀ ਲਗਾਤਾਰ ਮਤਲਬ ਮੀਟਿੰਗਾਂ ਕਰਨ ਐਸ ਐਸ ਪੀ ਸਾਹਿਬ, ਡੀ ਸੀ ਸਾਹਿਬ ਲਗਾਤਾਰ ਸਾਡੇ ਨਾਲ ਬਹਿ ਕੇ ਵੀ ਜਮਾਂ ਜਾਇਜ਼ ਮਸਲਾ ਜੀ, ਤੁਹਾਡਾ ਸਹੀ ਮਸਲਾ ਜੀ, ਸਾਨੂੰ ਇੰਨੇ ਦਿਨ ਦੇ ਦਿਓ। ਜਾਣੀ ਬਹੁਤ ਵੱਡੀ ਧੱਕੇਸ਼ਾਹੀ ਹੈ ਜਿਹੜੀ, ਇਸ ਕਰਕੇ ਅਸੀਂ ਮਜਬੂਰੀ ਬਸ ਜਾਣੀ ਅੱਜ ਅਸੀਂ ਮਜਬੂਰੀ ਬਸ ਜਿਹੜਾ ਸਾਨੂੰ ਇਹ ਪ੍ਰੋਗਰਾਮ ਨੇ ਕਰਨੇ ਪੈਣਗੇ। ਇਦੂ ਗਾਹਾਂ ਵਾਲੀ ਗੱਲ ਹੈ ਜਿਹੜੀ, ਉਧਰ ਸਾਡਾ ਕਿਸਾਨ ਸ਼ਹੀਦ ਹੋਇਆ ਹੋਇਆ ਕਲਹਿਰੇ 'ਚ ਸੰਗਤਪੁਰ ਪਿੰਡ ਦਾ, ਗਿਆਰਾਂ ਤਰੀਕ ਬਾਰਾਂ ਤਰੀਕ ਤੋਂ ਡੈੱਡ ਬੋਡੀ ਲਗਾਤਾਰ ਹਸਪਤਾਲ ਦੇ ਵਿੱਚ ਡੈੱਡ ਬੋਡੀ ਪਈ ਹੈਗੀ ਉਦੋਂ ਜਾਣੀ ਮਜ਼ਾਕ ਕਰਦੇ ਹੈਗੇ ਨੇ। ਅਸੀਂ ਪਹਿਲਾਂ ਚੋਣ ਜਾਬਤੇ ਦੇ ਵਿੱਚ ਅੱਠ ਲੱਖ ਰੁਪਈਆ ਜਿਹੜਾ ਉਹਦਾ ਸਾਡਾ ਪਹਿਲਾਂ ਕਿਸਾਨ ਸ਼ਹੀਦ ਹੋਇਆ ਸੀਗਾ, ਉਹਦਾ ਲਿਆ ਹੈਗਾ। ਹੁਣ ਜਾਣੀ ਦਸ ਲੱਖ ਰੁਪਈਆ, ਅੱਠ ਦਾ ਚੈੱਕ ਲਿਆ, ਦੋ ਨਗਦ ਲਿਆ ਸੀਗਾ ਉਹ ਤੋਂ। ਜਾਣੀ ਇਸ ਕਰਕੇ ਲਗਾਤਾਰ ਸਰਕਾਰ ਆ ਜਿਹੜੀ, ਅਸੀਂ ਮੁੱਖ ਤੌਰ 'ਤੇ ਜਿਵੇਂ ਪ੍ਰਧਾਨ ਜੀ ਨੇ ਕਿਹਾ, ਅਸੀਂ ਬੀਜੇਪੀ ਦਾ ਵਿਰੋਧ ਕਰਦੇ ਹੈਗੇ ਆ, ਖਾਮ ਖਾ ਸਰਕਾਰ ਆਪਦੇ ਵਾਲੇ ਪਾਸੇ ਜਾਂ ਵੀ ਸਿੱਧੇ ਸਿੱਧੇ ਡੀਐਸਪੀ ਜਿਵੇਂ ਮਲੇਰਕੋਟਲੇ 'ਚ ਸਿੱਧੀਆਂ ਗਾਲਾਂ ਕੱਢੀਆਂ ਜਾ ਰਹੀਆਂ ਹੈਗੀਆਂ। ਇਸ ਕਰਕੇ ਇਸ ਰੋਸ ਦੇ ਵਜੋਂ ਅੱਜ ਅਸੀਂ ਕਰ ਰਹੇ ਹੈਗੇ ਆ। ਇਹ ਇਹ ਪੰਜ ਤਰੀਕ ਨੂੰ ਮਤਲਬ ਅਸੀਂ ਇੱਥੇ ਪੱਕੇ ਤੌਰ 'ਤੇ ਮੋਰਚਾ
ਇੱਕ ਤੁਸੀਂ ਕਹਿੰਦੇ ਮੁੱਖ ਮੰਤਰੀ ਦੇ ਦਫ਼ਤਰ,
ਜਿਹੜਾ ਇਹ ਤੁਸੀਂ ਧਰਨਾ ਲਾ ਰਹੇ ਹੋ, ਜਿਹੜਾ ਧਰਨਾ ਲਾ ਰਹੇ ਹੋ ਤੁਸੀਂ, ਇਹ ਮੀਤ ਹੇਅਰ ਦੀ ਕੋਠੀ ਤੇ ਲਾ ਰਹੇ ਹੋ, ਜਦੋਂ ਕਿ ਜਿਹੜਾ ਤੁਸੀਂ ਦੱਸ ਰਹੇ ਹੋ ਧੂਰੀ ਹਲਕੇ 'ਚ ਪੈਂਦਾ, ਇਹ ਮੁੱਖ ਮੰਤਰੀ ਦੇ ਹਲਕੇ 'ਚ ਪੈਂਦਾ ਇਹ, ਵੀ ਉਹਨੂੰ ਇੱਧਰ ਕਿਉਂ ਡਿਵਰਟ ਕੀਤਾ ਹੈ ਉੱਧਰ ਦੀ ਜਗ੍ਹਾ
ਹੁਣ ਹਲਕਾ ਕਿਹਦਾ ਹੈ? ਹੁਣ ਹਲਕਾ ਮੀਤ ਹੇਅਰ ਦਾ।
ਮੰਮੀ ਤੇ ਹਲਕਾ।
ਮੀਤ ਹੇਅਰ?
ਇਲੈਕਸ਼ਨ ਪੀਰੀਅਡ ਦੇ ਵਿੱਚ ਹੁਣ ਜਿਹੜਾ ਲੋਕਾਂ ਦੇ ਵਿੱਚ ਹੁਣ ਆਪਣੀਆਂ ਵੋਟਾਂ ਮੰਗਣ ਜਾ ਰਿਹਾ ਫੌਰੀ ਤੌਰ ਤੇ, ਹੁਣ ਉਸ ਨੂੰ ਸਵਾਲ ਕਰਾਂਗੇ ਨਾ। ਹੁਣ ਤਾਂ ਉਹ ਕਹਿੰਦਾ ਵੀ ਮੈਂ ਲੋਕਾਂ ਨਾਲ ਮੈਂ ਪਹਿਲਾਂ ਵਾਅਦੇ ਕੀਤੇ ਨੇ, ਉਹਨੇ ਪੂਰੇ ਕੀਤੇ ਨੇ ਕਿ ਨਹੀਂ? ਜਿਹੜੇ ਹੁਣ ਕਰ ਰਿਹਾ, ਤੂੰ ਅੱਗੇ ਕੀ ਕਰੇਗਾ? ਜਿਹੜਾ ਤੇਰਾ ਪੰਦਰਾਂ ਦਿਨਾਂ ਦਾ ਕੀਤਾ ਹੋਇਆ ਵਾਅਦਾ, ਉਹਦਾ ਕੀ ਬਣ ਗਿਆ? ਜਿਹੜਾ ਸਾਡੇ ਨਾਲ ਕੱਲ੍ਹ ਗੱਲ ਕਰਕੇ ਤੂੰ ਅੱਜ ਮੁੱਕਰ ਰਿਹਾ, ਤੂੰ ਗਾਹਾਂ ਫਿਰ ਕੀ ਲੋਕਾਂ ਤੇ ਵਿਸ਼ਵਾਸ ਹੈ ਵੀ ਤੂੰ ਲੋਕਾਂ ਨਾਲ ਵਾਅਦੇ ਕਰਕੇ ਪੂਰੇ ਉਤਰੇਗਾ ਕਿ ਨਹੀਂ ਉਤਰੇਗਾ? ਕਿਉਂਕਿ ਅੱਜ ਜਿਹੜਾ ਕੈਂਡੀਡੇਟ ਹੈ, ਠੀਕ ਹੈ, ਇਹ ਭਗਵੰਤ ਮਾਨ ਤਾਂ ਕੋਈ ਜ਼ਿੰਮੇਵਾਰੀ ਚੋਂ ਨਿਕਲਦਾ ਨਹੀਂ। ਜਦੋਂ ਮੀਤ ਹਰ ਹੀਰ ਨੂੰ ਸਵਾਲ ਕਰਾਂਗੇ, ਪਾਰਟੀ ਪ੍ਰਧਾਨ ਹੈ ਉਹ, ਜਿੱਥੇ ਮੁੱਖ ਮੰਤਰੀ ਮੁੱਖ ਮੰਤਰੀ ਹੈ, ਪਾਰਟੀ ਪ੍ਰਧਾਨ ਤੇ ਕਿਹੜਾ ਅਸਰ ਨਹੀਂ ਪਊ? ਹਲਕਾ ਹੈਗਾ, ਹੁਣ ਉਹਦੇ ਹਲਕੇ ਦੀ ਤੋਂ ਬਾਅਦ ਉਹਦੀ ਕਿਸੇ ਵੀ ਜਿਹੜੀ ਲਿੰਕ ਉਹਦੇ ਜੁੜੇ ਹੋਏ ਨੇ, ਉਹ ਤੇ ਅਸਰ ਪਊਗਾ, ਉਹਦਾ ਸਿਆਸੀ ਤੌਰ ਤੇ ਉਹਨਾਂ ਦੀ ਪਾਰਟੀ ਤੇ ਅਸਰ ਪਊਗਾ। ਸਾਡਾ ਅਸੀਂ ਇਹ ਨਹੀਂ ਚਾਹੁੰਦੇ, ਸਾਡਾ ਸਾਡੀ ਤਾਂ ਅਸੀਂ ਤਾਂ ਕਹਿੰਦੇ ਹਾਂ ਵੀ ਅਸੀਂ ਤਾਂ ਬੀਜੇਪੀ ਦਾ ਵਿਰੋਧ ਕਰ ਰਹੇ ਹਾਂ। ਆਪ ਤਾਂ ਹੁਣ ਸਾਡੇ ਅੜਿੱਕੇ ਖਦ ਮੱਲੋ ਮੱਲੀ ਚੜ੍ਹ ਰਹੀ ਹੈ, ਜਿਹੜੀਆਂ ਛੋਟੀਆਂ ਛੋਟੀਆਂ ਮਸਲੇ ਵੀ ਸਾਡੇ ਹੱਲ ਨਹੀਂ ਕਰ ਰਹੇ। ਤੁਸੀਂ ਤਾਂ ਲੋਕਾਂ ਦੇ ਵਿੱਚ ਕਹਿੰਦੇ ਸੀ ਸਾਡੀ ਸਰਕਾਰ ਪਿੰਡਾਂ 'ਚ ਚੱਲੂਗੀ, ਤੁਸੀਂ ਪਿੰਡਾਂ ਦੇ ਵਿੱਚ ਐਡੀ ਵੱਡੀ ਧੱਕੇਸ਼ਾਹੀ ਤੁਹਾਡੀ ਸ਼ਰੇਆਮ ਹੋ ਰਹੀ ਹੈ। ਸ਼ਰੇਆਮ ਕੋਰਟਾਂ ਦੇ ਵਿੱਚ ਕਹਿ ਰਹੇ ਨੇ ਸਾਡੇ ਲੋਕ, ਸਾਡਾ ਸਾਰਾ ਪ੍ਰਸ਼ਾਸਨ ਬਿਊਰੋਕ੍ਰੇਸੀ ਮੰਨੀ ਜਾਂਦੀ ਹੈ ਵੀ ਹਾਂ ਯਾਰ ਤੁਹਾਡੀ ਗੱਲ ਜਾਇਜ਼ ਹੈ। ਜਦੋਂ ਜਾਇਜ਼ ਗੱਲ ਨੂੰ ਤੁਸੀਂ ਫਿਰ ਇਸ ਤਰ੍ਹਾਂ ਨਜਾਇਜ਼ ਠਹਿਰਾ ਰਹੇ ਹੋ, ਤੁਹਾਡੇ ਦਫ਼ਤਰ 'ਚ ਜਾ ਕੇ ਬਹਿੰਦਾ ਉਹ ਜਿਹੜਾ ਸ਼ਰੇਆਮ ਗੁੰਡਾਗਰਦੀ ਕਰਕੇ ਲੋਕਾਂ ਦੀਆਂ ਜ਼ਮੀਨਾਂ ਨੱਪਦਾ, ਤੇ ਉਹ ਉਹਨੂੰ ਕੰਮ ਅੰਦਰ ਕਾਹਤੋਂ ਨਹੀਂ ਕਰਦੇ ਤੁਸੀਂ ਫੜ ਕੇ?
ਉਹ ਮੁੱਖ ਮੰਤਰੀ ਦੇ ਦਫ਼ਤਰ 'ਚ ਬੈਠਦਾ ਗੁਰਚਰਨ ਸਿੰਘ।
ਬਿਲਕੁਲ।
ਹਾਂ ਜੀ ਹਾਂ ਜੀ, ਉਹਨਾਂ ਦੀ ਚੋਣ ਦਫ਼ਤਰਾਂ 'ਚ ਜਾ ਕੇ ਬੈਠਦੇ ਨੇ ਉਹ।
ਇਹਦਾ ਇੱਕ ਪੱਖ ਤਾਂ ਉਗਰਾਹਾਂ ਸਾਹਿਬ ਇਹ ਆ ਕਿ ਰਕਬਾ ਦਾ ਵਾਪਸ ਦਿੱਤਾ ਜਾਵੇ ਗੁਰਚਰਨ ਸਿੰਘ ਦਾ, ਸੋਲਾਂ ਵਿੱਘੇ ਤੇ ਨੌ ਵਿੱਘੇ ਦੇ ਉੱਤੇ ਕਬਜ਼ਾ ਹੋਵੇ। ਦੂਜਾ ਪੱਖ ਇਹ ਆ ਵੀ ਕਿ ਇਹਦੇ ਚ ਮਾਲ ਮਹਿਕਮੇ ਦੇ ਪਟਵਾਰੀ ਵੀ ਕਸੂਰਵਾਰ ਨੇ, ਉਹਨਾਂ ਦੇ ਪ੍ਰਤੀ ਤੁਹਾਡੀ ਕੀ ਮੰਗ ਹੈ?
ਦੇਖੋ, ਜਿਹੜੀ ਅਸੀਂ ਉਹ ਪਹਿਲਾਂ ਕਹਿ ਚੁੱਕੇ ਹਾਂ ਵੀ ਜਿਹੜਾ ਇਸ ਮੈਚ ਕੁਤਾਹੀ ਹੋਈ ਹੈ ਤੇ ਕਿਤੇ ਵੀ ਕੁਤਾਹੀ ਹੋਈ ਹੈ, ਕਿਸੇ ਤੋਂ ਵੀ ਕੁਤਾਹੀ ਹੋਈ ਹੈ, ਤੁਸੀਂ ਉਹ 'ਤੇ ਕਾਰਵਾਈ ਕਿਉਂ ਨਹੀਂ ਕਰਦੇ? ਜੇ ਤੁਸੀਂ ਕਹਿ ਰਹੇ ਹੋ ਵੀ ਆ ਇਸ ਪੀਰੀਅਡ ਦੇ ਵਿੱਚ ਜਦੋਂ ਕਿ ਉਹ ਕਰ ਨਹੀਂ ਸਕਦਾ ਕੋਰਟ ਦੇ ਹਦਾਇਤਾਂ ਮੁਤਾਬਕ, ਉਹਨਾਂ ਨੇ ਕਿਉਂ ਕੀਤਾ? ਤਾਂ ਕਿ ਉਲੰਘਣਾ ਕੀਤੀ ਹੈ। ਹੁਣ ਦੱਸੋ, ਇੱਕ ਦਫਾ ਪੰਤਾਲੀ ਲੱਗੀ ਹੋਈ ਹੈ, ਪੰਤਾਲੀ ਦੇ ਵਿੱਚ ਉਹ 'ਤੇ ਕੋਈ ਹਿਲਜੁਲ ਨਹੀਂ ਹੋਣੀ ਚਾਹੀਦੀ ਉੱਥੇ। ਉਹ ਤੇ ਪੰਤਾਲੀ ਦੇ ਵਿੱਚ ਟਰਾਂਸਫਾਰਮਰ ਲਾ ਲਿਆ ਉਸ ਗੁਰਚਰਨ ਸਿੰਘ ਦੇ ਬੰਦਿਆਂ ਨੇ ਲਾਇਆ, ਗੁਰਚਰਨ ਸਿੰਘ ਨੇ ਆਪ ਲਾਇਆ। ਤੁਸੀਂ ਉਹ 'ਤੇ ਕਾਰਵਾਈ ਕਿਉਂ ਨਹੀਂ ਕੀਤੀ? ਜਿਹੜੀਆਂ ਕੁਤਾਹੀਆਂ ਹੋ ਰਹੀਆਂ ਨੇ, ਤੁਸੀਂ ਕੀ ਸਮਝ ਤੁਸੀਂ ਕਹਿੰਦੇ ਅਸੀਂ ਬਹੁਤ ਵਧੀਆ ਪ੍ਰਬੰਧ ਦੇ ਰਹੇ ਹਾਂ ਜੀ, ਇਹ ਪਹਿਲਾਂ ਵਾਂਗੂ ਨਹੀਂ, ਇੱਥੇ ਰਿਸ਼ਵਤਖੋਰੀ ਬੰਦ ਕੀਤੀ ਹੋਈ ਹੈ, ਇੱਥੇ ਪ੍ਰਸ਼ਾਸਨ ਤਾਂ ਜੀ ਸਰਕਾਰ ਤਾਂ ਬਹੁਤ ਸਿੰਸੀਅਰ ਹੈ, ਲੋਕਾਂ ਦੇ ਆਮ ਲੋਕਾਂ ਦੇ ਮਸਲੇ ਸੁਣ ਗੱਲਾਂ ਸੁਣਦੀ ਹੈ। ਤੁਸੀਂ ਆਹ ਕੀ ਕਰ ਰਹੇ ਹੋ? ਸ਼ਰੇਆਮ ਧੱਕੇਸ਼ਾਹੀ।
ਮੁੱਕਦੀ ਗੱਲ ਇਹ ਆ ਵੀ ਜੀ
ਨਾਲੇ ਤੁਹਾਨੂੰ ਨਾਲੇ ਤੁਹਾਨੂੰ ਪਤਾ ਜੀ ਕਰੋਨਾ ਦੇ ਵਿੱਚ ਕੁੱਲ ਜਿਹੜੇ ਦਫ਼ਤਰ ਆ ਬੰਦ ਸੀ, ਜੁਡੀਸ਼ੀਅਲ ਵੀ ਬੰਦ ਸੀਗੇ, ਮਾਲ ਮਹਿਕਮੇ ਵਾਲੇ ਤਾਂ ਬੰਦ ਹੋਣੇ ਸੀ।
ਦੋ ਹਜ਼ਾਰ
ਉਸ ਮੌਕੇ ਕੀਤਾ ਜਦੋਂ ਉਹਨਾਂ ਕੋਲੇ ਕੋਈ ਅਧਿਕਾਰ ਨਹੀਂ ਕਿਸੇ ਦਫ਼ਤਰ 'ਚ ਜਾ ਕੇ ਬੈਠਣ ਦਾ।
ਛੁੱਟੀ ਉਸ ਦਿਨ ਛੁੱਟੀ ਆ, ਉਸ ਦਿਨ ਛੁੱਟੀ ਆ ਜੀ।
ਉਸ ਦਿਨ ਛੁੱਟੀ ਸੀ।
ਜਿਹੜੇ ਦਿਨ ਕੀਤਾ।
ਹਾਂ ਬਿਲਕੁਲ,
ਮੁੱਕਦੀ ਗੱਲ ਇਹ ਆ ਕਿ ਪੰਜ ਮਈ ਤੱਕ ਦਾ ਅਲਟੀਮੇਟਮ ਆ, ਉਸ ਤੋਂ ਬਾਅਦ ਮੀਤ ਹੇਅਰ ਦੇ ਕੋਠੀ ਘੇਰੋਗੇ ਔਰ ਪਿੰਡ ਪਿੰਡ ਜਿੱਥੇ ਉਹ ਜਾਵੇਗਾ ਉਹਦੇ ਘਿਰਾਓ ਕਰੋਗੇ,
ਵਿਰੋਧ ਕਰਾਂਗੇ ਜੀ।
ਵਿਰੋਧ ਕਰਾਂ, ਘਿਰਾਓ ਨਹੀਂ।
ਵਿਰੋਧ ਕਰਾਂਗੇ।
ਵਿਰੋਧ ਦਾ ਮਤਲਬ ਆ ਵੀ ਸਾਡਾ ਘਿਰਾਓ ਨਹੀਂ ਹੈ, ਇਹ ਵੀ ਧਰਨਾ ਹੈ, ਉੱਥੇ ਵੀ ਸਾਡਾ ਵਿਰੋਧ ਹੈ, ਉੱਥੇ ਘਿਰਾਓ ਨਹੀਂ।
ਨਾ ਇੱਥੇ ਘਰੋਂ ਦਾ ਹਜੇ ਸੱਦਾ ਸਾਡਾ।
ਅਸੀਂ ਤਾਂ ਸਵਾਲ ਕਰਨ ਦੀ ਖਾਤਰ ਅਸੀਂ ਤਾਂ ਦੱਸਣਾ ਇਹ ਲੋਕਾਂ ਦੇ ਅੰਦਰ ਵੀ ਭਾਈ ਆਹ ਇਹਨਾਂ ਦੇ ਆਏ ਇਹਨਾਂ ਦੇ ਵਾਅਦੇ ਆ ਤੇ ਆਹ ਲੋਕਾਂ ਨੂੰ ਗੁੰਮਰਾਹ ਕਰਦੇ ਆ। ਸਾਡੇ ਨਾਲ ਇੱਕ ਜਥੇਬੰਦੀ ਨਾਲ ਘੱਟੋ ਘੱਟ ਜੇ ਚਾਰ ਬੰਦਿਆਂ ਦਾ ਵਾਅਦਾ ਕੀਤਾ, ਅਗਲਾ ਕਹਿੰਦਾ ਵੀ ਚਾਰ ਬੰਦੇ ਕਿਵੇਂ, ਅਸੀਂ ਜਥੇਬੰਦੀਆਂ ਸਾਡਾ ਨਾਲ ਨਿੱਜੀ ਹਿੱਤ ਕੀ ਹੈ ਸਾਡਾ, ਅਸੀਂ ਤਾਂ ਉਹਨੂੰ ਜਾਣਦੇ ਵੀ ਨਹੀਂ ਸੀ ਕਿਰਨ ਉਹ ਲੜਕੀ ਨੂੰ। ਤੁਸੀਂ ਜੇ ਐਂ ਕਹਿਣਾ ਹੋਵੇ ਸਾਡਾ, ਤੁਸੀਂ ਦੇਖ ਪਿਛੋਕੜ ਇਤਿਹਾਸ ਦੇਖ ਲਓ, ਅਸੀਂ ਤਾਂ ਉੱਥੇ ਜਾ ਕੇ ਮਦਦ ਕੀਤੀ ਹੈ ਜਿਨ੍ਹਾਂ ਨੂੰ ਅਸੀਂ ਬਿਲਕੁਲ ਨਹੀਂ ਸੀ ਜਾਣਦੇ। ਤੁਸੀਂ ਫਰੀਦਕੋਟ ਦੀ ਘਟਨਾ ਸੁਣੀ ਹੋਣੀ ਮੇਰੇ ਖਿਆਲ 'ਚ, ਪਿਛਲੇ ਅੱਠ ਦਸ ਸਾਲਾਂ ਦੀ ਘਟਨਾ ਇਹ ਵਾਪਰੀ, ਦੋ ਹਜ਼ਾਰ ਗਿਆਰਾਂ ਬਾਰਾਂ ਦੀ ਘਟਨਾ ਹੋਊਗੀ ਇਹ। ਅਸੀਂ ਜਾਣਦੇ ਵੀ ਨਹੀਂ ਸੀ ਉਹ ਕੁੜੀ ਨੂੰ ਜਿਹਦੀ ਅਸੀਂ ਮਦਦ ਮਦਦ ਕੀਤੀ। ਨਿਸ਼ਾਨ ਸਿੰਘ ਹੁਣ ਤੱਕ ਵੀ ਅੰਦਰ ਹੈ। ਜਾਣੀ ਅਸੀਂ ਜਦੋਂ ਕਿਸੇ ਦੀ ਮਦਦ ਕਰਦੇ ਹਾਂ ਧੱਕੇਸ਼ਾਹੀ ਤਾਂ ਸਰਕਾਰ ਨੂੰ, ਜਦੋਂ ਅਸੀਂ ਮੇਜ਼ 'ਤੇ ਪੱਕੇ ਹੁੰਦੇ ਹਾਂ ਤਾਂ ਮੇਜ਼ ਦੀ ਗੱਲ 'ਤੇ ਅਸੀਂ ਹਾਰਦੇ ਨਹੀਂ। ਹੁਣ ਵੀ ਕਹਿੰਦੇ ਸਾਡੇ ਕੋਲ ਐਵੀਡੈਂਸ ਹੈ, ਬਹਿ ਜਾਓ ਸਾਡੇ ਨਾਲ, ਕੋਈ ਸਾਡੀ ਗੱਲ ਨੂੰ ਗਲਤ ਜਚਾ ਦਿਓ ਤੁਸੀਂ। ਆਹ ਸਾਡਾ ਅਧਿਕਾਰ ਆ, ਅਸੀਂ ਤੁਹਾਡੇ ਤੋਂ ਮੰਗ ਕਰਦੇ ਹਾਂ ਵੀ ਤੁਸੀਂ ਇਨਸਾਫ ਕਰਨ ਦੀ ਕੁਰਸੀ 'ਤੇ ਬੈਠੇ ਹੋ, ਤੁਸੀਂ ਇਨਸਾਫ ਕਿਉਂ ਨਹੀਂ ਕਰ ਰਹੇ ਤਾਂ ਕਦੋਂ ਕਰੋਗੇ? ਅੱਜ ਤੁਸੀਂ ਲੋਕਾਂ ਦੇ ਕੋਲੇ ਜਾਣਾ ਹੈ ਤਾਂ ਲੋਕ ਸਵਾਲ ਨੂੰ ਕਿਉਂ ਨਾ ਕਰਨਾ?
ਸਵਾਲ ਇਹ ਹੈ ਵੀ ਜੇ ਕੋਈ ਚੋਣਾਂ ਦੇ ਮੌਕੇ ਗੱਲ ਸੁਣਨ ਨੂੰ ਤਿਆਰ ਨਹੀਂ, ਗਾਹਾਂ ਤਾਂ ਕੀ ਸੁਣਨੀ ਹੈ ਇਹਨਾਂ ਨੇ। ਉਦੋਂ ਗਾਹਾਂ ਜਿਹੜੀ ਉਹ ਕੁੜੀ ਆ, ਉਹਦਾ ਉਹਦੇ ਬਾਪ ਦੀ ਮੌਤ ਹੋਈ ਹੈ, ਉਹਦੀ ਐਫ ਆਈ ਆਰ ਦਰਜ ਹੈ ਇਸ ਗੁਰਚਰਨ ਸਿੰਘ ਤੇ, ਕੋਈ ਅਰੈਸਟ ਨਹੀਂ ਕੀਤਾ ਕਿਸੇ ਨੇ।
ਕਿਹੜੀ ਧਾਰਾ 'ਚ?
ਉਹ ਉਹਦੀ ਮੌਤ ਦੀ ਜ਼ਿੰਮੇਵਾਰੀ ਦੇ ਤਹਿਤ
ਤੰਗ ਪਰੇਸ਼ਾਨ ਕਰਦੇ ਰਹੇ ਲਗਾਤਾਰ।
ਉਹਦੇ 'ਚ ਵੀ ਇਹਦੀ ਗ੍ਰਿਫਤਾਰੀ ਨਹੀਂ ਹੋਈ, ਮੁਕੱਦਮਾ ਦਰਜ ਹੋਣ ਦੇ ਬਾਵਜੂਦ ਬਾਈ
ਉਹਦੀ ਕਿਉਂ ਨਹੀਂ ਹੋਈ? ਮੁਕੱਦਮਾ ਦਾ ਦਰਜ ਹੋਇਆ ਗਿਆ,
ਡੀ ਡੀ ਆਰ ਡੀ ਡੀ ਆਰ ਕੱਟੀ ਹੋਈ ਬਕਾਇਦਾ ਬਾਈ ਨੇਮ।
ਨੇਮ
ਉਹ ਕਾਪੀ ਸੀਗੀ ਆਪਣੇ ਕੋਲ, ਹੈ ਨਹੀਂ।
ਕਾਪੀ ਤਾਂ ਭੇਜ ਦਿਆਂਗੇ ਜੇ ਕੋਈ ਜੇ ਨੂੰ ਲੱਗਦੀ ਹੈ, ਕੋਈ ਗੱਲ ਨਹੀਂ ਹੈਗੀ।
ਹੋਰ ਕਿਸੇ ਦਾ ਸਵਾਲ ਕੋਈ? ਠੀਕ ਹੈ ਜੀ,
ਚਾਹ ਲਓ।
ਚਾਹ ਪੀ ਕੇ ਜਾਇਓ।
ਨਹੀਂ ਉੱਠਦੇ ਅਸੀਂ, ਨਹੀਂ ਉੱਠਦੇ, ਲਾ ਲਓ ਫੋਟੋ ਤੋਂ ਫੋਟੋ ਲੈਣੀ ਆ ਕੋਈ।
ਕਰਿਓ ਰਿਸ਼ੀ ਬਾਰਾ ਆਈ ਨਹੀਂ ਬਣਦੀ ਮਾੜਾ ਜਿਹਾ ਵਿੱਚ ਆ ਰਿਹਾ ਭਰਾ, ਆਹ ਹੱਥ ਨੀਚੇ ਕਰ ਲਓ।
ਇੱਥੋਂ ਥੱਲੇ ਕੀ ਯਾਰ।